ਅੱਜ ਦੀ ਕਹਾਣੀ ਜਿਹੜੀ ਕੁਝ ਸੱਚੀਆਂ ਘਟਨਾਵਾਂ ਤੇ ਆਧਾਰਿਤ ਹੈ। ਕਹਿੰਦੇ ਨੇ ਇੱਕ ਵਾਰੀ ਇੱਕ ਕੁੜੀਆਂ ਦੇ ਹੋਸਟਲ 'ਚ ਕੁੜੀ ਖੁਦਕੁਸ਼ੀ ਕਰਨ ਦੇ ਲਈ ਨਿਕਲੀ। ਸ਼ਾਇਦ ਉਹ ਆਪਣੀ ਜਾਨ ਦੇਣ ਹੀ ਲੱਗੀ ਸੀ ਕਿ ਪਿੱਛੋਂ ਵਾਰਡਨ ਨੇ ਆਵਾਜ਼ ਮਾਰ ਲਈ। ਕਹਿਣ ਲੱਗੀ, ਤੂੰ ਆਪਣੀ ਜਾਨ ਦੇਣ ਦਾ ਫੈਸਲਾ ਕਰ ਲਿਆ, ਮੈਨੂੰ ਪਤਾ ਤੈਨੂੰ ਪੇਪਰਾਂ ਦੇ ਵਿੱਚ ਤੇਰਾ ਮਨਚਾਹਿਆ ਰਿਜ਼ਲਟ ਨਹੀਂ ਮਿਲ ਸਕਿਆ, ਜਿੰਨੀ ਤੂੰ ਮਿਹਨਤ ਕੀਤੀ ਸੀ ਉਹਦਾ ਤੈਨੂੰ ਫਲ ਨਹੀਂ ਮਿਲ ਸਕਿਆ, ਤੇ ਮੈਨੂੰ ਇਹ ਵੀ ਪਤਾ ਵਾ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਤੂੰ ਹਮੇਸ਼ਾ ਬਹੁਤ ਮਿਹਨਤ ਕਰਦੀ, ਉਸ ਮਿਹਨਤ ਦੇ ਮੁਤਾਬਿਕ ਤੈਨੂੰ ਕਦੀ ਵੀ ਫਲ ਨਹੀਂ ਮਿਲਿਆ। ਮੈਂ ਅਕਸਰ ਹੀ ਵੇਖਦੀ ਹਾਂ ਤੈਨੂੰ, ਤੂੰ ਬੁਝੀ ਬੁਝੀ ਜਿਹੀ ਰਹਿੰਦੀ, ਇਸ ਤੋਂ ਪਹਿਲਾਂ ਵੀ ਕਈ ਵਾਰੀ ਸਾਡੀ ਗੱਲ ਹੋ ਚੁੱਕੀ ਹੈ। ਮੈਂ ਪੁੱਛੂੰਗੀ ਨਹੀਂ ਕਿ ਕੀ ਵਜ੍ਹਾ, ਕਿਉਂਕਿ ਇਸ ਤੋਂ ਪਹਿਲਾਂ ਵੀ ਤੂੰ ਬਹੁਤ ਵਾਰ ਦੱਸ ਚੁੱਕੀ ਹੈ। ਕੁਝ ਲੋਕ ਜਿਹੜੇ ਕਿ ਤੇਰੀ ਮਿਹਨਤ ਨੂੰ ਪਿੱਛੇ ਕਰਕੇ ਸ਼ਾਇਦ ਧੋਖੇ ਦੇ ਨਾਲ ਅੱਗੇ ਲੰਘ ਜਾਂਦੇ, ਇਸ ਗੱਲ ਦਾ ਤੈਨੂੰ ਗਿਲਾ ਸ਼ਾਇਦ। ਖੈਰ, ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਰੱਖਦੇ ਹਾਂ। ਤੂੰ ਬਹੁਤ ਵਾਰੀ ਮੈਨੂੰ ਆਪਣੇ ਮਨ ਦੀ ਗੱਲ ਦੱਸੀ, ਅੱਜ ਮੈਂ ਦੱਸਦੀ ਹਾਂ। ਤੈਨੂੰ ਪਤਾ ਮੈਂ ਵੀ ਬਹੁਤ ਦੁਖੀ ਹਾਂ। ਤੈਨੂੰ ਪਤਾ ਇੱਥੇ ਮੈਨੂੰ ਕਿੱਦਾਂ ਪਤਾ ਲੱਗਾ ਕਿ ਤੂੰ ਉੱਤੋਂ ਆ ਕੇ ਛਾਲ ਮਾਰਨ ਲੱਗੀ ਹੈ, ਕਿਉਂਕਿ ਮੈਂ ਵੀ ਇਹੋ ਮਨ ਬਣਾ ਕੇ ਆਈ ਹਾਂ। ਬੜੀਆਂ ਚੀਜ਼ਾਂ ਨੇ ਜਿਹੜੀਆਂ ਜ਼ਿੰਦਗੀ ਦੇ ਵਿੱਚ ਮੈਨੂੰ ਵੀ ਤੰਗ ਪਰੇਸ਼ਾਨ ਕਰ ਰਹੀਆਂ ਨੇ, ਪਰ ਮੈਂ ਸ਼ਾਇਦ ਹਾਲੇ ਡਾਵਾਂ ਡੋਲ ਆ। ਤੂੰ ਪੱਕਾ ਮਨ ਬਣਾ ਲਿਆ, ਤੂੰ ਆਪਣੀ ਜਾਨ ਦੇ ਦੇਣੀ, ਮੈਂ ਤੈਨੂੰ ਰੋਕਦੀ ਨਹੀਂ, ਪਰ ਜਾਂਦੇ ਜਾਂਦੇ ਇੱਕ ਅਹਿਸਾਨ ਤੇ ਕਰ ਹੀ ਸਕਦੀ ਹਾਂ। ਜੇ ਤੂੰ 5 ਮਿੰਟ ਮੇਰੇ ਨਾਲ ਬਹਿ ਕੇ ਗੱਲ ਕਰ ਲਵੇਂ, ਜੇ ਤੂੰ ਮੈਨੂੰ ਦੱਸ ਦਵੇਂ ਕਿ ਇੰਨਾ ਵੱਡਾ ਜੇਰਾ ਤੂੰ ਕਿੱਦਾਂ ਇਕੱਠਾ ਕੀਤਾ, ਤੇ ਸ਼ਾਇਦ ਮੈਂ ਵੀ ਮਨ ਬਣਾ ਲਵਾਂ। ਉਸ ਤੋਂ ਬਾਅਦ ਮੈਂ ਤੈਨੂੰ ਰੋਕੂੰਗੀ ਨਹੀਂ। ਮੈਨੂੰ ਲੱਗਦਾ ਮੈਂ ਤੇਰੇ ਕੋਲੋਂ ਕੁਝ ਸਿੱਖ ਸਕਦੀ ਹਾਂ, ਤੇਰੇ ਕੋਲੋਂ ਕੁਝ ਪੁੱਛ ਸਕਦੀ ਹਾਂ। ਜੇ ਮੈਂ ਜਰਾ ਜਿੰਨਾ ਵੀ ਤੇਰਾ ਕੁਝ ਕੀਤਾ ਹੋਵੇ, ਜੇ ਤੂੰ ਜਰਾ ਜਿੰਨਾ ਵੀ ਮੇਰਾ ਕਿਤੇ ਆਦਰ ਕਰਦੀ ਹੋਵੇ, ਤੇ ਤੂੰ 5 ਮਿੰਟ ਬੈਠ ਕੇ ਮੇਰੇ ਨਾਲ ਗੱਲ ਕਰ ਲੈ। ਗੱਲ ਕਾਹਦੀ ਸੀ ਕਿ ਵਾਰਡਨ ਨੇ ਉਹ 5 ਮਿੰਟ ਉਹਦੇ ਕੋਲੋਂ ਲੈ ਕੇ ਉਹਦੇ ਨਾਲ ਗੱਲਾਂ ਸ਼ੁਰੂ ਕੀਤੀਆਂ। ਇਸ ਮੌਕੇ ਦੇ ਉੱਤੇ ਕੁੜੀ ਨੇ ਆਪਣੇ ਸਾਰੇ ਇਤਰਾਜ਼ ਦੱਸੇ ਕਿ ਮੈਂ ਕਿਸੇ ਵੀ ਜਗ੍ਹਾ ਦੇ ਉੱਤੇ ਕਾਮਯਾਬ ਨਹੀਂ ਹਾਂ, ਤੇ ਜੇਕਰ ਮੈਂ ਜ਼ਿੰਦਗੀ ਦੇ ਵਿੱਚ ਕਿਸੇ ਜਗ੍ਹਾ ਤੇ ਕਾਮਯਾਬ ਨਹੀਂ ਹਾਂ ਤੇ ਫਿਰ ਇਸ ਜ਼ਿੰਦਗੀ ਨੂੰ ਜਿਊਣ ਦਾ ਮੇਰਾ ਕੋਈ ਅਧਿਕਾਰ ਨਹੀਂ ਹੈ। ਮੈਂ ਕਿਸੇ ਲਈ ਵੀ ਪੂਰੀ ਨਹੀਂ, ਨਾ ਆਪਣੇ ਮਾਪਿਆਂ ਲਈ, ਨਾ ਆਪਣੀ ਕਲਾਸ ਦੇ ਲਈ, ਅਧਿਆਪਕਾਂ ਦੇ ਲਈ, ਤੁਹਾਡੇ ਲਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸ਼ਾਇਦ ਮੈਂ ਕਿਸੇ ਲਈ ਪੂਰੀ ਨਾ ਹੋ ਸਕਾਂ, ਮੈਂ ਕਾਮਯਾਬ ਨਾ ਹੋ ਸਕਾਂ। ਵਾਰਡਨ ਨੇ ਕਿਹਾ, ਹੁਣ ਜੇ ਤੂੰ ਬੁਰਾ ਨਾ ਮਨਾਏ ਤੇ ਮੈਂ ਵੀ ਤੈਨੂੰ ਆਪਣੀ ਕਹਾਣੀ ਸੁਣਾਉਣਾ ਚਾਹੁੰਦੀ ਹਾਂ। ਤੂੰ ਬਿਲਕੁਲ ਸੱਚੀ ਹੈ, ਸਾਡੀ ਕਹਾਣੀ ਪਤਾ ਨਹੀਂ ਕਿਉਂ ਰਲਦੀ ਮਿਲਦੀ ਹੈ, ਸੁਣਨਾ ਚਾਹਵੇਂਗੀ? ਜਦੋਂ ਮੈਂ ਛੋਟੀ ਸੀ ਤੇ ਮੇਰੇ ਲਈ ਇੱਕ ਟੀਚਾ ਸੀ, ਮੇਰੇ ਲਈ ਕਾਮਯਾਬੀ ਸੀ ਕਿ ਮੈਂ ਚੰਗੇ ਨੰਬਰਾਂ ਨਾਲ ਪਾਸ ਹੋ ਜਾਵਾਂ।
ਸ਼ਾਇਦ ਤੇਰੇ ਲਈ ਵੀ ਇਹੋ ਹੀ ਹੋਊਗੀ। ਹੌਲੀ ਹੌਲੀ ਮੇਰੇ ਲਈ ਟੀਚਾ ਸੀ ਕਿ ਮੈਂ ਚੰਗੇ ਕਾਲਜ ਦੇ ਵਿੱਚ ਦਾਖਲਾ ਲੈ ਲਵਾਂ। ਖੂਬ ਪੜ੍ਹਾਈ ਕੀਤੀ, ਮੈਂ ਉਹ ਟੀਚਾ ਸਰ ਕਰ ਲਿਆ। ਸ਼ਾਇਦ ਤੂੰ ਵੀ ਸਰ ਕਰ ਲਿਆ ਹੋਊਗਾ। ਉਸ ਤੋਂ ਬਾਅਦ ਟੀਚਾ ਸੀ ਕਿ ਮੈਂ ਚੰਗੇ ਨੰਬਰਾਂ ਦੇ ਨਾਲ ਪਾਸ ਹੋ ਜਾਵਾਂ ਤਾਂ ਕਿ ਮੈਨੂੰ ਵਧੀਆ ਨੌਕਰੀ ਮਿਲ ਜਾਵੇ। ਇਹ ਸਭ ਦੇ ਦਰਮਿਆਨ ਬੜੀ ਵਾਰੀ ਮਨ ਦੇ ਵਿੱਚ ਆਇਆ ਕਿ ਜੋ ਮੈਂ ਚਾਹੁੰਦੀ ਹਾਂ ਉਹ ਮੇਰੇ ਨਾਲ ਨਹੀਂ ਹੋ ਸਕਿਆ। ਇਸੇ ਤਰੀਕੇ ਦੇ ਨਾਲ ਕੁਛ ਇੱਕ ਗੱਲਾਂ ਹੋਰ ਸਾਡੀਆਂ ਰਲਦੀਆਂ ਹੋਣਗੀਆਂ। ਤੂੰ ਭਲਾ ਮੈਨੂੰ ਦੱਸ, ਜਦੋਂ ਬੰਦਾ ਵਿਆਹੁਣ ਜੋਗਾ ਹੁੰਦਾ ਜਾਂ ਤੂੰ ਹੁਣ ਵਿਆਹੁਣ ਜੋਗੀ ਹੋਈ ਹੈ, ਤੇ ਇੱਕ ਕੁਆਰੇ ਦੇ ਲਈ, ਇੱਕ ਕੁਆਰੀ ਦੇ ਲਈ ਸਭ ਤੋਂ ਵੱਡੀ ਕਾਮਯਾਬੀ ਜਾਂ ਟੀਚਾ ਕੀ ਹੁੰਦਾ? ਕਹਿਣ ਲੱਗੀ ਵਿਆਹ ਕਰਾਉਣਾ। ਤੇ ਵਿਆਹ ਕਰਾਉਣ ਤੋਂ ਬਾਅਦ ਸ਼ਾਇਦ ਬੱਚੇ, ਜਿਹਦੇ ਬੱਚੇ ਨਾ ਹੋਣ ਉਹਦਾ ਟੀਚਾ ਹੁੰਦਾ ਕਿ ਮੇਰੇ ਘਰ ਬੱਚੇ ਹੋਣ, ਸੰਤਾਨ ਹੋਵੇ। ਤੇ ਉਸ ਤੋਂ ਬਾਅਦ ਉਹ ਸੰਤਾਨ ਦੇ ਨਾਲ ਸੁੱਖ ਭੋਗਣਾ, ਉਹਨਾਂ ਨੂੰ ਚੰਗੀ ਸਿੱਖਿਆ ਦੇਣੀ, ਉਹਨਾਂ ਨੂੰ ਪਾਲ ਪੋਸ ਕੇ ਵੱਡਾ ਕਰਨਾ। ਤੇ ਫਿਰ ਇੱਕ ਸਮਾਂ ਆਉਂਦਾ ਜਦੋਂ ਸਾਡੇ ਮਨ ਦੇ ਵਿੱਚ ਇੱਛਾ ਹੁੰਦੀ ਹੈ ਕਿ ਆਪਾਂ ਉਹਨਾਂ ਦਾ ਵਿਆਹ ਵੇਖੀਏ। ਇਸੇ ਚੀਜ਼ ਦੇ ਵਿੱਚ ਆਪਾਂ ਕਾਮਯਾਬੀ ਸਮਝਦੇ ਹਾਂ। ਜ਼ਿੰਦਗੀ ਦੇ ਵਿੱਚ ਹੋਰ ਛੋਟੇ-ਮੋਟੇ ਬੜੇ ਪੜਾਅ ਆਉਂਦੇ ਨੇ, ਪਰ ਇਹ ਵੱਡੇ ਪੜਾਅ ਨੇ ਜਿਨ੍ਹਾਂ ਦੇ ਸਰ ਨਹੀਂ ਹੁੰਦੇ ਉਹ ਜਾਣਦੇ ਆ। ਤੇ ਫਿਰ ਉਹਨਾਂ ਦੇ ਅਗਾਂਹ ਬੱਚੇ ਹੋ ਜਾਂਦੇ ਆ। ਜੋ ਮੈਂ ਆਪਣੇ ਮਾਂ ਪਿਓ ਦਾ ਵਰਤਾਰਾ ਵੇਖਦੀ ਹਾਂ, ਉਹਨਾਂ ਦੀ ਕਾਮਯਾਬੀ ਪਤਾ ਕਾਹਦੇ 'ਚ ਆ? ਕਿ ਅਗਾਂਹ ਉਹ ਆਪਣੇ ਪੋਤੇ ਪੋਤੀਆਂ ਖਿਡਾਉਣ, ਉਹਨਾਂ ਦੇ ਨਾਲ ਜ਼ਰੂਰ ਖੇਡ ਕੇ ਵੇਖਣ। ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਝਾਕ ਹੁੰਦੀ ਆ ਕਿ ਉਹਨਾਂ ਦੇ ਵਿਆਹ ਵੀ ਵੇਖਣ। ਉਹ ਵੇਖ ਪਾਉਂਦੇ ਜਾਂ ਨਹੀਂ ਵੇਖ ਪਾਉਂਦੇ ਉਹ ਗੱਲ ਅਲੱਗ। ਕਈ ਕਰਮਾਂ ਵਾਲੇ ਵੇਖ ਵੀ ਲੈਂਦੇ ਹੋਣਗੇ। ਸ਼ਾਇਦ ਤੂੰ ਜਾਂ ਮੈਂ ਨਾ ਵੇਖ ਸਕੀਏ, ਤੂੰ ਤੇ ਖਾਸ ਤੌਰ ਤੇ ਨਹੀਂ ਸ਼ਾਇਦ ਵੇਖ ਪਾਏਂਗੀ, ਮੈਂ ਹਾਲੇ ਮਨ ਬਣਾਉਣਾ। ਇਸ ਤਰੀਕੇ ਦੇ ਨਾਲ ਬੰਦਾ ਸਾਰੀ ਜ਼ਿੰਦਗੀ ਇੱਕ ਟੀਚੇ ਤੋਂ ਦੂਸਰੇ ਟੀਚੇ ਤੱਕ ਤੁਰਿਆ ਰਹਿੰਦਾ। ਤੈਨੂੰ ਪਤਾ ਮਜ਼ੇ ਦੀ ਗੱਲ, ਬੰਦੇ ਨੂੰ ਹਰ ਮੌਕੇ ਤੇ ਲੱਗਦਾ ਇਹ ਮੇਰੀ ਕਾਮਯਾਬੀ ਹੈ, ਮੈਂ ਇੱਥੋਂ ਤੱਕ ਪਹੁੰਚ ਗਿਆ। ਤੇ ਫਿਰ ਆਪਾਂ ਅਗਲੀ ਕਾਮਯਾਬੀ ਵੱਲ ਨੂੰ ਤੁਰ ਪੈਂਦੇ ਹਾਂ, ਅਗਲੇ ਟੀਚੇ ਵੱਲ ਨੂੰ ਤੁਰ ਪੈਂਦੇ ਹਾਂ। ਸਾਨੂੰ ਅਗਲੇ ਅਗਲੇ ਪੜਾਅ ਨੂੰ ਸਰ ਕਰਨ ਦੀ ਮਨ ਦੇ ਵਿੱਚ ਇੱਕ ਧੁੜਕੂ ਸ਼ੁਰੂ ਹੋ ਜਾਂਦਾ, ਪਰ ਇਹ ਸਫ਼ਰ ਕਦੀ ਮੁੱਕਦਾ ਨਹੀਂ। ਮਜ਼ੇ ਦੀ ਗੱਲ ਪਤਾ ਕੀ ਆ? ਇਹ ਸਿਰਫ ਪੜਾਅ ਨੇ। ਕਦੀ ਤੂੰ ਸੋਚਿਆ ਨਹੀਂ ਕਿ ਇਹ ਮੰਜ਼ਿਲ ਤਾਂ ਹੈ ਹੀ ਨਹੀਂ? ਹਰ ਇੱਕ ਪੜਾਅ ਦੇ ਵਿੱਚ ਬੰਦਾ ਕਾਮਯਾਬ ਹੁੰਦਾ। ਮੈਂ ਜ਼ਿੰਦਗੀ ਤੋਂ ਇਹ ਸਿੱਖਿਆ ਕਿ ਆਪਾਂ ਕਦੀ ਵੀ ਅਸਫਲ ਨਹੀਂ ਹੁੰਦੇ। ਤੈਨੂੰ ਪਤਾ ਤੂੰ ਵੀ ਕਦੀ ਅਸਫਲ ਨਹੀਂ ਹੋਈ। ਜੇ ਤੂੰ ਜਨਮ ਲੈ ਕੇ ਸਕੂਲ ਦੇ ਵਿੱਚੋਂ ਦੀ ਪੜ੍ਹ ਲਿਖ ਕੇ ਆਪਣੇ ਮਾਂ ਪਿਓ ਦਾ ਪਿਆਰ ਮਾਣ ਕੇ ਆਪਣੇ ਭੈਣਾਂ ਭਰਾਵਾਂ ਦਾ ਸਾਥ ਮਾਣ ਕੇ ਇੱਥੋਂ ਤੱਕ ਪਹੁੰਚ ਗਈ, ਤੇ ਉਹਦੇ ਵਿੱਚ ਬਹੁਤ ਸਾਰੀਆਂ ਕਾਮਯਾਬੀਆਂ ਹੋਣਗੀਆਂ। ਤੂੰ ਇਹ ਨਹੀਂ ਕਹਿ ਸਕਦੀ ਕਿ ਕਿਸੇ ਵੀ ਮੋੜ ਦੇ ਉੱਤੇ ਤੂੰ ਕਾਮਯਾਬ ਨਹੀਂ ਹੋਈ। ਅਸਲ ਦੇ ਵਿੱਚ ਇਨਸਾਨ ਕਦੀ ਫੇਲ ਹੀ ਨਹੀਂ ਹੁੰਦਾ, ਇਨਸਾਨ ਹਮੇਸ਼ਾ ਕਾਮਯਾਬ ਹੀ ਹੁੰਦਾ। ਉਹਨੂੰ ਆਪਣੀ ਨਾਕਾਮਯਾਬੀ ਇਸ ਕਰਕੇ ਲੱਗਦੀ ਹੈ ਕਿਉਂਕਿ ਉਹਦੇ ਮੁਤਾਬਕ ਕਾਮਯਾਬੀ ਨਹੀਂ ਉਹਨੂੰ ਮਿਲੀ ਹੁੰਦੀ।
ਜੇ ਉਹ ਫਸਟ ਆਉਣਾ ਚਾਹੁੰਦਾ ਹੁੰਦਾ ਤੇ ਉਹ ਸੈਕੰਡ ਆ ਜਾਂਦਾ। ਪਰ ਜਿਹੜਾ ਫੇਲ ਹੋਇਆ ਉਹਦੇ ਲਈ ਜਾਂ ਉਹਦੇ ਮੁਕਾਬਲੇ ਤੇ ਤੁਸੀਂ ਵੀ ਬੜੇ ਕਾਮਯਾਬ ਹੋ। ਜਿੱਥੋਂ ਤੱਕ ਮੈਨੂੰ ਪਤਾ ਤੇਰੇ ਨੰਬਰ ਹੀ ਘੱਟ ਆਏ, ਫੇਲ ਤੇ ਨਹੀਂ ਹੋਈ। ਇਸ ਕਰਕੇ ਜਿਹੜਾ ਫੇਲ ਹੋਇਆ ਉਹਦੇ ਲਈ ਤੇ ਤੂੰ ਵੀ ਕਾਮਯਾਬ ਹੈ। ਉਹ ਵੱਖਰੀ ਗੱਲ ਕਿ ਤੇਰੇ ਲਈ ਕਾਮਯਾਬੀ ਕੁਛ ਹੋਰ, ਤੇਰਾ ਮੁਕਾਬਲਾ ਕਿਤੇ ਹੋਰ ਚੱਲ ਰਿਹਾ। ਤੂੰ ਆਪਣੇ ਤੋਂ ਉੱਚਿਆਂ ਦੇ ਨਾਲ ਮੁਕਾਬਲਾ ਕਰਕੇ ਬੈਠੀ ਹੈ। ਮੈਂ ਤੈਨੂੰ ਸਿਰਫ ਇੰਨਾ ਕਹਿਣਾ ਚਾਹੁੰਦੀ, ਇਹ ਜਿੰਨੇ ਵੀ ਪੜਾਅ ਨੇ ਜ਼ਿੰਦਗੀ ਦੇ ਵਿੱਚ, ਕਿਤੇ ਅਸਫਲਤਾ, ਕਿਤੇ ਸਫਲਤਾ, ਕਿਤੇ ਗੁੱਸੇ, ਕਿਤੇ ਰੋਣੇ, ਇਹ ਸਾਰਾ ਕੁਝ ਇਹ ਛੋਟੇ-ਛੋਟੇ ਪੜਾਅ ਨੇ, ਪੌੜੀ ਦੇ ਡੰਡੇ ਨੇ, ਇਹ ਮੰਜ਼ਿਲ ਨਹੀਂ ਹੈ। ਤੇ ਇਹਨਾਂ ਦੇ ਵਿੱਚੋਂ ਦੀ ਹੋ ਕੇ ਹੀ ਸਾਨੂੰ ਲੰਘਣਾ ਪੈਣਾ। ਜਿਹੜਾ ਇਨਸਾਨ ਇਹਨਾਂ ਨੂੰ ਇੰਜੋਏ ਕਰਨਾ ਸਿੱਖ ਲੈਂਦਾ, ਇਹਨਾਂ ਛੋਟੇ-ਛੋਟੇ ਪੜਾਵਾਂ ਦੇ ਵਿੱਚੋਂ ਉੱਤੇ ਥੱਲੇ ਹੋ ਕੇ ਹੌਲੀ-ਹੌਲੀ ਇਹ ਪੌੜੀ ਚੜ੍ਹਦਾ ਜਾਂਦਾ, ਉਹਨੂੰ ਜ਼ਰੂਰ ਮੰਜ਼ਿਲ ਮਿਲਦੀ ਆ। ਕਿਹੜੀ ਮਿਲਦੀ ਆ? ਜਦੋਂ ਜਿਹਨੂੰ ਜੋ ਅਹਿਸਾਸ ਹੋ ਗਿਆ। ਕਿਸੇ ਵੇਲੇ ਕਿਸੇ ਨੂੰ ਕੋਈ ਨਿੱਕੀ ਜਿਹੀ ਚੀਜ਼ ਬਹੁਤ ਵੱਡਾ ਅਹਿਸਾਸ ਦੇ ਜਾਵੇ, ਬਹੁਤ ਵੱਡੀ ਖੁਸ਼ੀ ਦੇ ਜਾਵੇ, ਉਦੋਂ ਆਪਾਂ ਖੁਸ਼ ਹੁੰਦੇ ਹਾਂ। ਕੋਈ ਚੀਜ਼ ਸਾਡੇ ਮੁਤਾਬਕ ਨਹੀਂ ਹੁੰਦੀ, ਆਪਾਂ ਦੁਖੀ ਹੁੰਦੇ ਹਾਂ। ਇਹ ਜਿਉਂਦੀ ਜਾਨ ਦਾ ਇੱਕ ਵਰਤਾਰਾ। ਇਸ ਦੌੜ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਅਸਫਲ ਹੁੰਦੇ ਨੇ, ਪਰ ਅਸਲੀਅਤ ਦੇ ਵਿੱਚ ਉਹ ਅਸਫਲ ਹੋਏ ਨਹੀਂ ਹੁੰਦੇ। ਉਹ ਸਿਰਫ ਉਹਨਾਂ ਦਾ ਰਾਹ ਥੋੜ੍ਹਾ ਜਿਹਾ ਔਖਾ ਹੁੰਦਾ, ਹੋਣਾ ਉਹਨਾਂ ਨੇ ਸਫਲ ਹੀ ਹੁੰਦਾ, ਜੇਕਰ ਉਹ ਅੱਗੇ ਆਪਣਾ ਸਫ਼ਰ ਜਾਰੀ ਰੱਖਣ ਤਾਂ। ਇਸ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਸਿਰਫ ਇੱਕ ਹੀ ਕਹਿਣ ਦੀ ਗੱਲ, ਇੱਕ ਹੀ ਤੈਨੂੰ ਮੈਂ ਕਹੂੰਗੀ ਕਿ ਇਸ ਜ਼ਿੰਦਗੀ ਦੇ ਵਿੱਚ ਸਿਰਫ ਉਹ ਲੋਕ ਹਾਰਦੇ ਨੇ, ਅਸਫਲ ਸਿਰਫ ਉਹ ਹੁੰਦੇ ਨੇ ਜਿਹੜੇ ਇਸ ਸਫ਼ਰ ਨੂੰ ਤੈਅ ਕਰਨਾ ਛੱਡ ਦਿੰਦੇ ਆ, ਜਿਹੜੇ ਆਪਣਾ ਇੱਕ ਕਦਮ ਰੋਕ ਲੈਂਦੇ ਆ। ਨਹੀਂ ਤੇ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਭਾਰੇ ਤੁਹਾਡੇ, ਜਿੰਨੇ ਵੀ ਔਖੇ ਤੁਹਾਡੇ ਰਾਹ ਆਉਣ, ਯਾਦ ਰੱਖੀ ਓਨਾ ਵਧੀਆ ਨਤੀਜਾ ਮਿਲਦਾ, ਉਨੀ ਵੱਡੀ ਮੰਜ਼ਿਲ ਤੁਸੀਂ ਸਰ ਕਰਨ ਵੱਲ ਜਾ ਰਹੇ ਹੁੰਦੇ ਹੋ। ਕਹਿੰਦੇ ਨੇ ਵਾਰਡਨ ਉਸ ਕੁੜੀ ਦੀ ਜਾਨ ਬਚਾਉਣ 'ਚ ਕਾਮਯਾਬ ਹੋਏ। ਸਿਰਫ ਇੰਨਾ ਹੀ ਨਹੀਂ, ਉਸ ਕੁੜੀ ਨੇ ਆਪਣਾ ਸਫ਼ਰ ਜਾਰੀ ਰੱਖਿਆ ਤੇ ਇੱਕ ਦਿਨ ਉਸ ਕਾਲਜ ਦੀ ਉਹ ਪ੍ਰਿੰਸੀਪਲ ਵੀ ਬਣੀ। ਤੇ ਜੇ ਉਹ ਇੱਥੇ ਆਪਣਾ ਸਫ਼ਰ ਅਧੂਰਾ ਛੱਡ ਜਾਂਦੀ ਤੇ ਫਿਰ ਉਹਨੂੰ ਪਤਾ ਹੀ ਨਹੀਂ ਸੀ ਉਹਦੇ ਲਈ ਜ਼ਿੰਦਗੀ 'ਚ ਅੱਗੇ ਕੀ ਹੈ। ਉਹ ਅਲੱਗ ਗੱਲ ਕਿ ਪ੍ਰਿੰਸੀਪਲ ਬਣਨ ਤੋਂ ਬਾਅਦ ਵੀ ਇਹ ਸਫ਼ਰ ਜਾਰੀ ਰਹਿੰਦਾ, ਉਹ ਵੀ ਕੋਈ ਮੰਜ਼ਿਲ ਨਹੀਂ, ਉਹ ਵੀ ਕੋਈ ਤੁਹਾਡੀ ਜ਼ਿੰਦਗੀ ਦਾ ਟੀਚਾ ਨਹੀਂ। ਬਸ ਇਸੇ ਤਰ੍ਹਾਂ ਦੇ ਨਾਲ ਲੱਗੇ ਰਹੋ। ਕਿਸੇ ਵੇਲੇ ਵੀ ਤੁਹਾਨੂੰ ਲੱਗੇ ਕਿ ਤੁਸੀਂ ਕਾਮਯਾਬ ਨਹੀਂ ਹੋ ਰਹੇ, ਕਿਸੇ ਵੇਲੇ ਵੀ ਲੱਗੇ ਕਿ ਤੁਹਾਨੂੰ ਹਰ ਥਾਂ ਦੇ ਉੱਤੇ ਫੇਲੀਅਰ ਮਿਲ ਰਿਹਾ, ਤੇ ਯਾਦ ਰਵੇ ਉਹ ਜਿੰਨਾ ਔਖਾ ਰਾਹ ਤੁਸੀਂ ਹੰਢਾ ਰਹੇ ਹੋ, ਇਹਦਾ ਮਤਲਬ ਕਿ ਉਨੀ ਵਧੀਆ, ਉਨੀ ਸ਼ਾਨਦਾਰ ਮੰਜ਼ਿਲ ਤੁਹਾਨੂੰ ਅੱਗੇ ਜਾ ਕੇ ਮਿਲੂਗੀ। ਆਸ ਕਰਦੇ ਹਾਂ ਕਿ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਸਫ਼ਰ ਨੂੰ ਜਾਰੀ ਰੱਖਿਓ, ਖਿੜੇ ਮੱਥੇ ਇਸ ਸਫ਼ਰ ਨੂੰ ਜਾਰੀ ਰੱਖਿਓ।